ਮੈਂ ਸਮਝਦਾ ਕਿ ਜਿਹੜੀਆਂ ਸੰਵਿਧਾਨ ਬਚਾਓ ਰੈਲੀਆਂ ਪੂਰੇ ਪੰਜਾਬ 'ਚ ਕਾਂਗਰਸ ਪਾਰਟੀ ਵੱਲੋਂ ਸਾਡੇ PCC ਪ੍ਰਧਾਨ ਤੇ CLP leader ਵੱਲੋਂ ਕੀਤੀਆਂ ਜਾ ਰਹੀਆਂ, ਇਹਨਾਂ ਨੂੰ ਸਿਰਫ ਇਹ ਨਾ ਸਮਝਿਓ ਕਿ ਇਹ ਕੋਈ ਰਾਜਨੀਤਿਕ ਰੈਲੀਆਂ ਕੱਲੀਆਂ। ਰਾਜਨੀਤਿਕ ਰੈਲੀਆਂ ਅਸੀਂ ਅਕਸਰ ਆਪਣੇ ਹਲਕੇ 'ਚ ਵੀ ਕਰਦੇ ਰਹਿੰਦੇ ਹਾਂ, ਪਰ ਸੰਵਿਧਾਨ ਬਚਾਓ ਰੈਲੀ ਕਰਨ ਦੀ ਲੋੜ ਕਿਉਂ ਪੈ ਰਹੀ ਆ? ਅੱਜ ਜੇ ਮਨਦੀਪ ਸਿੰਘ ਨੇ ਕਿਹਾ ਕਿ ਮੈਡਮ ਚਾਰ ਵਾਰ MLA ਬਣੇ, ਉਹਦਾ ਕਾਰਨ ਇੱਕੋ ਹੀ ਆ ਕਿ ਸੰਵਿਧਾਨ ਨੇ ਤਾਕਤ ਦਿੱਤੀ ਹੈ, ਸੰਵਿਧਾਨ ਨੇ ਬਰਾਬਰਤਾ ਦੀ ਗੱਲ ਕੀਤੀ ਹੈ। ਔਰ ਮੈਡਮ ਅਰੁਣਾ ਚੌਧਰੀ ਚਾਰ ਵਾਰ MLA, deputy CLP, minister, ਕਈ ਅਹਿਮ ਅਹੁਦਿਆਂ ਤੇ ਰਹੇ ਔਰ ਗਾਂਹ ਵੀ ਗੁਰੂ ਮਹਾਰਾਜ ਨੇ ਇਹਨਾਂ ਤੇ ਬੜੀ ਵੱਡੀ ਕਿਰਪਾ ਕਰਨੀ ਹੈ। ਪਰ ਜੇਕਰ ਸੈਂਟਰ ਸਰਕਾਰ ਸਾਡੇ ਸੰਵਿਧਾਨ ਨਾਲ ਛੇੜਛਾੜ ਕਰਦੀ ਹੈ, ਕੱਲਾ ਪੋਲੀਟੀਕਲ ਸਿਸਟਮ ਨਹੀਂ ਹਿੱਲਣਾ, ਪੂਰੇ ਹਿੰਦੁਸਤਾਨ ਦਾ ਸਿਸਟਮ ਹਿੱਲਣਾ, ਜਿਹਦੇ ਕਰਕੇ ਅੱਜ ਸੰਵਿਧਾਨ ਬਚਾਓ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ, ਲੋਕਾਂ ਨੂੰ ਪਹਿਲਾਂ ਅਗਾਹ ਕੀਤਾ ਜਾ ਸਕੇ ਕਿ ਸੈਂਟਰ ਸਰਕਾਰ ਜਿਹੜੀ ਆ ਉਹ ਗਲਤ ਰਸਤੇ ਚੱਲ ਰਹੀ ਆ। ਇਹ ਤੇ ਪ੍ਰਮਾਤਮਾ ਦੀ, ਪ੍ਰਭੂ ਦੀ ਕਿਰਪਾ ਹੈ ਕਿ ਭਾਜਪਾ ਜਿਹੜੀ ਆ ਫੁੱਲ ਫਲੈਜ ਇਸ ਵਾਰ ਸਰਕਾਰ 'ਚ ਨਹੀਂ ਆਈ, ਨਹੀਂ ਤੇ ਸੰਵਿਧਾਨ ਛੱਡੋ, ਹਿੰਦੁਸਤਾਨ ਨੂੰ ਇਸ ਵਕਤ ਟੁਕੜੇ ਟੁਕੜੇ ਕਰ ਦਿੰਦੇ। ਇਹ ਤੇ ਗੁਰੂ ਮਹਾਰਾਜ ਨੇ ਮਾੜੀ ਮੋਟੀ ਲਾਜ ਰੱਖੀ ਸਾਡੀ ਕਿ ਸਾਡਾ ਸੰਵਿਧਾਨ ਇਸ ਕਰਕੇ ਅੱਜ ਬਚਿਆ ਕਿ ਉਹਨਾਂ ਨੂੰ ਫੁੱਲ ਮੈਜੋਰਿਟੀ ਨਹੀਂ ਮਿਲੀ, ਨਹੀਂ ਤੇ ਉਹ ਇਸੇ ਰਸਤੇ ਸੀਗੇ। ਕਾਂਗਰਸ ਪਾਰਟੀ ਨੇ ਹਮੇਸ਼ਾ ਬਰਾਬਰਤਾ ਦੀ ਗੱਲ ਕੀਤੀ ਹੈ, ਡੈਮੋਕ੍ਰੈਟਿਕ ਪਾਰਟੀ ਆ। ਸਾਡੀ ਪਾਰਟੀ ਦੇ ਵਿੱਚ ਹਰ ਇੱਕ ਨੂੰ ਆਜ਼ਾਦੀ ਆ ਬੋਲਣ ਦੀ, ਚਾਹੇ ਕੋਈ ਵੱਡਾ ਲੀਡਰ ਹੋਵੇ, ਚਾਹੇ ਛੋਟਾ ਲੀਡਰ ਹੋਵੇ, ਹਰ ਬੰਦਾ ਆਪਣੀ ਗੱਲ ਰੱਖ ਸਕਦਾ ਹੈ। ਤੇ ਜੇ ਇਹਨਾਂ ਦੀ ਗੱਲ, ਜਿਵੇਂ ਆ ਪੰਜਾਬ ਵਾਲੀ ਸਰਕਾਰ ਆ, 92 94 ਗੂੰਗੇ ਆ ਇਹਨਾਂ ਕੋਲ। ਮੈਂ ਨਹੀਂ ਕਦੀ ਦੇਖਿਆ ਕਿ ਕਿਸੇ ਪੰਜਾਬ ਦੇ ਮੁੱਦੇ ਤੇ ਕਿਸੇ ਦਾ ਮੂੰਹ ਖੁੱਲ੍ਹਿਆ ਹੋਵੇ। ਇਹਨਾਂ ਦੇ ਮੂੰਹ ਦਿੱਲੀ ਵਾਲਿਆਂ ਨੇ ਐਸੇ ਸੀਤੇ ਆ, ਉਹ ਜਿੱਦਾਂ ਰਜਾਈ ਨਹੀਂ ਨਿਗੰਦਦੇ ਉਹ ਹੁੰਦੇ, ਉਹਨੂੰ ਪਤਾ ਨਹੀਂ ਕੀ ਕਹਿੰਦੇ, ਵਿੰਗੀ ਜਿਹੀ ਸੀ ਆ ਤੰਦੂਈ, ਉਹਦੇ ਨਾਲ ਇਹਨਾਂ ਦੇ ਬੁੱਲ੍ਹ ਸੀਤੇ ਆ। ਕਿਸੇ ਗੱਲ ਤੇ ਕਿਸੇ ਨੇ ਬਿਆਨ ਨਹੀਂ ਦੇਣਾ, ਕਿਉਂਕਿ ਉਹਨਾਂ ਦਾ ਦਾਅ ਲੱਗ ਗਿਆ। ਉਹ ਕਹਿੰਦੇ 5 ਸਾਲ ਖਾਓ, ਲੁੱਟੋ, ਸਾਨੂੰ ਕੀ ਲੋੜ ਹੈ। ਤੇ ਜਿਸ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਉਹੋ ਹੀ ਦਿੱਲੀ ਵਾਲਿਆਂ ਦੇ ਥੱਲੇ ਲੱਗ ਗਿਆ, ਉਹ ਕਹਿੰਦਾ ਮੈਨੂੰ 5 ਸਾਲ ਰਹਿਣ ਦਿਓ, ਮੈਨੂੰ ਕੁਛ ਨਾ ਕਹੋ, ਭਾਵੇਂ ਪੰਜਾਬ ਲੁੱਟ ਲਓ, ਭਾਵੇਂ ਲੋਕਾਂ ਨੂੰ ਕੁੱਟ ਲਓ, ਮੈਂ ਸੀ ਨਹੀਂ ਕਰਦਾ। ਔਰ ਜਿੱਥੇ ਕੇਜਰੀਵਾਲ ਸਾਹਿਬ ਔਰ ਦਿੱਲੀ ਵਾਲਿਆਂ ਅਗਾੜੀ ਗੋਡੇ ਟੇਕੇ ਆ, ਉੱਥੇ ਹੀ ਬਾਜਵਾ ਸਾਹਿਬ, ਭਗਵੰਤ ਮਾਨ ਨੇ ਸੈਂਟਰ ਦੇ ਅਗਾੜੀ ਵੀ ਗੋਡੇ ਟੇਕੇ ਹੋਏ ਆ। ਬਹੁਤ ਕੁਛ ਆ ਸੈਂਟਰ ਸਰਕਾਰ ਕੋਲ ਭਗਵੰਤ ਮਾਨ ਦਾ, ਜਿਹਦੇ ਕਰਕੇ ਅੱਜ ਭਗਵੰਤ ਮਾਨ ਦੀ ਆਵਾਜ਼ ਨਹੀਂ ਨਿਕਲਦੀ। ਮੈਂ ਨਹੀਂ ਦੇਖਿਆ ਕਿ ਕਿਹੜਾ ਭਗਵੰਤ ਮਾਨ ਮੁੱਖ ਮੰਤਰੀ ਜਿਹੜਾ ਕਹਿੰਦਾ ਕਿ ਜੀ ਮੈਂ ਮੌਕੇ ਤੇ ਜਾ ਕੇ ਕਹੀ ਫੜ ਕੇ ਪਾਣੀ ਰੋਕਤਾ। ਯਾਰ, ਤੈਨੂੰ ਕਲਮ ਦਿੱਤੀ ਆ ਪੰਜਾਬ ਦੇ ਲੋਕਾਂ ਨੇ, ਆਪਣੀ ਕਲਮ ਚਲਾ, ਲੋਕਾਂ ਨੂੰ ਬੇਵਕੂਫ ਨਾ ਬਣਾ। ਚਾਹੇ ਉਹ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਉਹ ਖਜ਼ਾਨੇ ਭਰਨ ਦਾ ਮੁੱਦਾ ਹੋਵੇ। ਆਪਣੇ ਆਕਾ ਨੂੰ ਪੁੱਛ, ਜਿਹੜਾ ਇੰਟਰਵਿਊ ਦਿੰਦਾ ਸੀਗਾ ਰੋਜ਼ कि मैं तो समझ के बात करता हूं, ऐसे बात नहीं करता। 20,000 करोड़ माइनिंग से आएगा, 32,000 करोड़ करप्शन से निकलेगा और 54,000 करोड़ हर साल खजाने में आएगा। ਭਾਈ ਸਾਹਿਬ, ਖਜ਼ਾਨੇ 'ਚ ਤੇ ਕੀ ਆਉਣਾ? ਅੱਜ ਸਾਡਾ ਖਜ਼ਾਨਾ ਪੰਜਾਬ ਦਾ ਲੁੱਟਿਆ ਗਿਆ। ਅੱਜ ਪੰਜਾਬ ਦੇ ਸਿਰ ਲਗਭਗ ਜਦੋਂ ਇਹਨਾਂ ਜਾਣਾ, 5 ਲੱਖ ਕਰੋੜ ਕਰਜ਼ਾ ਛੱਡ ਕੇ ਜਾਣਗੇ। ਜਿਹੜੀ ਪਿਛਲੇ 70 ਸਾਲਾਂ 'ਚ ਅਕਾਲੀ ਦਲ ਤੇ ਜਾਂ ਕਾਂਗਰਸ ਨੇ ਨਹੀਂ ਕਰਜ਼ਾ ਚਾੜਿਆ, ਉਹ ਇਹ ਬੰਦੇ ਦੇ ਪੁੱਤ ਨਹੀਂ ਬਣੇ, ਇਹਨਾਂ ਨੇ ਕੱਲਿਆਂ ਨੇ ਪੰਜਾਬ ਤੇ ਕਰਜ਼ਾ ਚਾੜਤਾ। ਐਡਵਰਟਾਈਜ਼ਮੈਂਟ, ਮਸ਼ਹੂਰੀਆਂ ਦੇ ਪੈਸੇ, ਪਹਿਲੀ ਸਰਕਾਰ ਵੇਖੀ ਆ ਜਿਹੜੀ 1000 ਕਰੋੜ, 2000 ਕਰੋੜ ਕਰਜ਼ ਇਹਦੇ ਵਾਸਤੇ ਚੁੱਕਦੀ ਆ ਕਿ ਅਸੀਂ ਮਸ਼ਹੂਰੀ ਕਰਨੀ ਆ। ਜੇ ਵਿਧਾਨ ਸਭਾ ਦੀ ਗੱਲ ਕਰੀਏ, ਔਰ ਉੱਥੇ ਵੀ ਦਿੱਲੀ ਵਾਲਿਆਂ ਦਾ ਕਬਜ਼ਾ। ਜੇ ਸਾਡੇ ਸੀਐਲਪੀ ਲੀਡਰ ਉੱਥੇ ਬੋਲਦੇ ਆ, ਸਾਡੇ MLA ਬੋਲਦੇ ਆ, ਤੇ ਉੱਥੇ ਸਾਡੇ ਤੇ ਕੈਮਰਾ ਜਿਹੜਾ ਫੋਕਸ ਨਹੀਂ ਕੀਤਾ ਜਾਂਦਾ, ਕੈਮਰਾ ਪਰੇ ਨੂੰ ਕਰ ਦਿੱਤਾ ਜਾਂਦਾ ਤੇ ਜਾਂ ਬੜੇ ਧਿਆਨ ਨਾਲ ਦੇਖਣਾ ਪੈਂਦਾ ਕਿ ਆਪੋਜੀਸ਼ਨ ਵਾਲਾ MLA ਕਿੱਥੇ ਕੁ ਬੋਲ ਰਿਹਾ। ਉੱਥੇ ਅਨਿਕੇਤ ਸਕਸੈਨਾ ਇੱਕ ਬਾਹਰੋਂ ਆਇਆ, ਐਡਾ ਕੁ ਹੈਗਾ। ਪਹਿਲੀਆਂ ਫੋਟੋਆਂ ਵੇਖਿਓ, ਮੈਂ ਹੁਣ ਲਫ਼ਜ਼ ਉਹੋ ਜਿਹੇ ਨਹੀਂ ਬੋਲਣਾ ਚਾਹੁੰਦਾ, ਤੇ ਹੁਣ ਦੀਆਂ ਫੋਟੋਆਂ ਵੇਖਿਓ ਉਹਦੀਆਂ, ਐਨਕਾਂ ਲਾਈਆਂ, ਹੁਣ ਪਤਾ ਨਹੀਂ ਕਿਹੜੇ ਬ੍ਰਾਂਡ ਦੀਆਂ, ਤੇ ਪੰਜਾਬ ਦੇ ਸਿਰ ਤੋਂ ਰਾਜੇ ਬਣੇ ਆ। ਪਰ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਇੱਕ ਪ੍ਰਧਾਨ ਜੀ, ਮੈਂ ਚਲੋ ਨਾਂ ਕੀ ਲੈਣਾ, ਸਾਰੇ ਹੀ ਸਮਝਦੇ ਆ ਗੱਲਾਂ ਨੂੰ। ਪਿਛਲੇ ਦਿਨਾਂ ਦੀ ਗੱਲ ਆ, ਕੋਈ 8-10 ਮਹੀਨਿਆਂ ਦੀ ਗੱਲ, ਮੇਰੇ ਕੋਲ ਕੋਈ ਬੰਦਾ ਆਇਆ ਠੇਕੇਦਾਰ, ਯਾਰ ਸੀ ਆਪਣਾ, ਕਹਿੰਦਾ ਮੈਂ ਕਿਸੇ ਲੀਡਰ ਕੋਲ ਗਿਆ ਵੀ ਨਵੇਂ ਨਵੇਂ ਬਣੇ ਆ ਤੇ ਪਹਿਲਾਂ ਹੀ ਗੱਲਬਾਤ ਟੁੱਕ ਲਈਏ। ਅਕਸਰ ਆਉਂਦੇ ਆ, ਸਾਡੇ ਕੋਲ ਵੀ ਆਏ ਸੀ, ਫਿਰ ਅਸੀਂ ਤੇ ਕਿਸੇ ਨਾਲ ਗੱਲ ਨਹੀਂ ਟੁੱਕੀ। ਅਸੀਂ ਤੇ ਕਿਹਾ ਭਾਈ ਆਪਣਾ ਕਾਰੋਬਾਰ ਕਰੋ, ਜੋ ਤਰੀਕੇ ਨਾਲ ਕਾਨੂੰਨੀ ਤੌਰ ਤੇ ਹੋ ਸਕਦਾ। ਸਾਡੀ ਨਾ ਜ਼ਿੰਦਗੀ 'ਚ ਅਸੀਂ ਵੰਗਾਰ ਪਾਈ ਤੇ ਨਾ ਕਦੀ ਪਾਉਣੀ ਆ। ਉਹ ਗਿਆ ਤੇ ਗੱਡੀ 'ਚ ਦੋ ਪੇਟੀਆਂ ਸ਼ਰਾਬ ਦੀਆਂ ਰੱਖ ਕੇ ਲੈ ਗਿਆ। ਇਹ ਸੱਚੀ ਗੱਲ ਆ, ਜੇ ਕੋਈ ਚੈਲੰਜ, ਮੈਂ ਨਾਂ ਵੀ ਲੈਣਾ, ਮੈਂ ਸਮਝਦਾ ਨਹੀਂ ਵੀ ਨਾਂ ਲਵਾਂ, ਗੱਲਾਂ ਛੋਟੀਆਂ। ਉਹ ਦੋ ਪੇਟੀਆਂ ਸ਼ਰਾਬ ਦੀਆਂ ਰੱਖ ਕੇ ਲੈ ਗਿਆ, ਚੰਗੀਆਂ ਭਲੀਆਂ, ਪਤਾ ਨਹੀਂ ਬ੍ਰਾਂਡ ਕਿਹੜਾ, ਆਪਾਂ ਤੇ ਪੀਂਦੇ ਵੀ ਨਹੀਂ, ਕੋਈ ਬਲੈਕ ਡੌਗ ਕੇ ਪਤਾ ਨਹੀਂ ਇਹ ਤੋਂ ਵੀ ਤਾਂਹ ਦੀਆਂ। ਜਦੋਂ ਅੰਦਰ ਗਿਆ ਤੇ ਗੱਲਬਾਤ ਕੀਤੀ, ਚਾਹ ਚੂਹ ਪੀਤੀ ਤੇ ਕਹਿੰਦਾ ਜੀ ਮੈਂ ਸ਼ਿਵਾ ਲੈ ਕੇ ਆਇਆ। ਅਜੇ ਉਹਨੇ ਮੂੰਹ 'ਚ ਸੀਗਾ, ਬ੍ਰਾਂਡ ਨਹੀਂ ਦੱਸਿਆ। ਕਹਿੰਦਾ ਮੈਂ ਤੇ ਹਰ ਮਹੀਨੇ ਬਲੈਂਡਰ ਪ੍ਰਾਈਡ ਦੀਆਂ ਦੋ ਪੇਟੀਆਂ ਲਿਆ ਕਰਨੀਆਂ ਈ। ਉਹਨੇ ਉਸੇ ਵੇਲੇ ਫੋਨ ਕੱਢਿਆ, ਕਹਿੰਦਾ ਓਏ ਰੱਖ ਦੇ, ਰੱਖ ਦੇ, ਡਿੱਗੀ 'ਚ ਕੱਢੀਂ ਨਾ, ਬਲੈਂਡਰ ਪ੍ਰਾਈਡ ਲੈ ਆਇਆ, ਕੰਮ ਸੌਖਾ ਹੀ ਹੋ ਗਿਆ ਜੀ।
ਮਤਲਬ ਕਿੱਥੇ 50,000 ਦੀ ਪੇਟੀ ਤੇ ਕਿੱਥੇ 5000 ਦੀ ਪੇਟੀ 'ਚ ਸਰ ਗਿਆ। ਸਾਡੇ ਵੱਲੋਂ ਯਾਰ ਪੰਜ ਵਾਲੀ ਲਓ। ਸਾਨੂੰ ਇਹ ਵੀ ਪਤਾ ਕਿ ਜਦੋਂ ਕਿਤੇ ਗੱਡੀ ਚੰਡੀਗੜ੍ਹ ਨੂੰ ਤੁਰਦੀ ਆ, 2000 ਦਾ ਤੇਲ ਵੀ ਲੋਕਾਂ ਕੋਲ ਪੈਂਦਾ, 1000 ਰੁਪਏ ਦਾ ਤੇਲ ਵੀ ਪੈ ਜਾਂਦਾ। ਜੇ ਨਹੀਂ ਪੈਂਦਾ ਤੇ ਸਮਾਂ ਆਉਣ ਤੇ ਮੈਂ ਉਹ ਜਿਹੜੇ ਮੁਲਾਜ਼ਮ ਆ ਜਿਨ੍ਹਾਂ ਕੋਲ ਤੇਲ ਪਵਾਇਆ ਜਾਂਦਾ, ਸਟੇਜਾਂ ਤੇ ਖਲੋ ਕੇ ਦੱਸਣਗੇ ਵੀ ਕਿੰਨੇ ਵਜੇ ਕਿੰਨੇ ਪੈਸੇ, ਕਿੰਨੇ ਤੇਲ, 1500 ਰੁਪਈਆ ਤੇਲ ਲਈ ਦਿੱਤਾ, 2000 ਰੁਪਈਆ ਤੇਲ ਲਈ ਦਿੱਤਾ। ਯਾਰ, ਇਹਨਾਂ ਲੋਕਾਂ ਤੋਂ ਪੰਜਾਬ ਦਾ ਭਲਾ ਭਾਲਦੇ ਅਸੀਂ। ਚਾਰ ਵਾਰ ਮੈਡਮ ਅਰੁਣਾ ਚੌਧਰੀ ਜੀ ਜਿੱਤੇ ਆ, ਇਸੇ ਕਰਕੇ ਜਿਤਾਇਆ ਕਿਉਂਕਿ ਖਾਨਦਾਨੀ ਪਰਿਵਾਰ ਹੈ। ਇਹ ਚੀਜ਼ਾਂ ਨਹੀਂ ਕੀਤੀਆਂ ਕਿ ਸਾਡੀ ਇਹ ਕਾਂਗਰਸੀ ਦੀਆਂ ਗੱਡੀਆਂ 'ਚ ਤੇਲ ਪਾਓ ਤੇ ਫੇਰ ਅਸੀਂ ਜਾਣਾ ਚੰਡੀਗੜ੍ਹ। ਕੋਈ ਚੱਜ ਦਾ ਕੰਮ, ਆ ਫਲਾਈਓਵਰ ਬਣਿਆ ਦੀਨਾਨਗਰ ਦੇ ਵਿੱਚ, ਮੈਡਮ ਅਰੁਣਾ ਚੌਧਰੀ ਨੇ ਬਣਵਾਇਆ। ਸਬ ਤਹਿਸੀਲ ਬਣੀ, ਮੈਡਮ ਅਰੁਣਾ ਚੌਧਰੀ ਨੇ ਬਣਾਈ। ਜੇ ਗੁਰਦਾਸਪੁਰ ਬੱਸ ਸਟੈਂਡ ਬਣਾਇਆ, ਉਹ ਮੈਂ ਬਣਾਇਆ। ਤੇ ਜਦੋਂ ਬੱਸ ਸਟੈਂਡ ਦਾ ਉਦਘਾਟਨ ਕਰਨਾ ਸੀ, ਮੈਡਮ ਨੂੰ ਪਤਾ, ਉਸੇ ਦਿਨ ਤੁਹਾਡੀ ਸਬ ਤਹਿਸੀਲ ਦਾ ਉਦਘਾਟਨ ਹੋਣਾ ਸੀ ਤੇ ਮੈਂ ਉੱਥੇ ਹੀ ਪੇਚਾ ਪਾ ਕੇ ਬਹਿ ਗਿਆ। ਮੈਨੂੰ ਵੀ ਆਦਤ ਬੜੀ ਪੇਚਾ ਪਾਉਣ ਦੀ। ਮੈਂ ਕਿਹਾ ਵੀ ਜੇ ਉਦਘਾਟਨ ਕਰਨਾ ਤੇ ਮੈਂ ਬੁਲਟ ਤੇ ਇਕੱਲਾ ਆਉਂਗਾ, ਮੈਂ ਉਦਘਾਟਨ ਨਹੀਂ ਕਰਨ ਦਿੰਦਾ। ਔਰ ਮੁੱਖ ਮੰਤਰੀ ਸਾਹਿਬ ਨੇ ਫਿਰ ਮੈਨੂੰ ਹਾਊਸ ਅਰੈਸਟ ਕੀਤਾ। 300-400 ਪੁਲਿਸ ਮੁਲਾਜ਼ਮ, ਲੇਡੀ ਪੁਲਿਸ ਘਰ ਦੇ ਆਲੇ ਦੁਆਲੇ ਲਾਤੀ ਵੀ ਇਹਨੂੰ ਬਾਹਰ ਨਹੀਂ ਜਾਣ ਦੇਣਾ। ਉਹ ਤੇ ਮੈਂ ਜਾਣਾ ਨਹੀਂ ਸੀਗਾ। ਤੇ ਫਿਰ ਬਾਜਵਾ ਸਾਹਿਬ, ਮੈਂ ਆਪਣੇ ਮੁੰਡੇ ਨੂੰ ਕਿਹਾ, ਮੈਂ ਕਿਹਾ ਬੁਲਟ ਤੇ ਮਾਰ ਕੱਪੜਾ, ਜੱਟ ਤੇ ਜਾਊਗਾ। ਤੇ ਮੈਂ ਚੀਫ ਸੈਕਟਰੀ ਨੂੰ, ਤੁਹਾਨੂੰ ਵੀ ਪਤਾ, ਕਿਹਾ ਫੋਨ ਕਰ ਦਿਓ। ਫਿਰ ਉਹਨੇ ਮੈਂ ਫੋਨ ਕੀਤਾ, ਮੈਂ ਕਿਹਾ ਮੁੱਖ ਮੰਤਰੀ ਸਾਹਿਬ ਨੂੰ ਕਹਿ ਦਿਓ ਮੈਂ ਆਉਣਾ ਉੱਥੇ। ਮੈਂ ਕੰਮ ਕੀਤਾ, ਮੈਂ ਉੱਥੇ ਰਾਤ ਰਿਹਾ ਬੱਸ ਸਟੈਂਡ 'ਚ, ਸਾਰੇ ਕੰਮ ਮੈਡਮ ਨੂੰ ਪਤਾ ਕਿ ਕਿੱਦਾਂ ਇਹਨਾਂ ਨੇ ਪੁਲ ਬਣਾਇਆ ਤੇ ਕਿੱਦਾਂ ਅਸੀਂ ਅੰਡਰ ਬ੍ਰਿਜ ਤੇ ਉਹ ਬਣਾਏ। ਮੈਂ ਜਾਊਂਗਾ। 15 ਮਿੰਟਾਂ 'ਚ ਤਿਆਰ ਹੋ ਕੇ ਥੱਲੇ ਆਇਆ। ਚਾਰ ਫੋਨ ਡੀਸੀ ਸਾਹਿਬ ਦੇ ਆਏ, ਫਿਰ ਪੰਜਵਾਂ ਫੋਨ ਡੀਸੀ ਸਾਹਿਬ ਦਾ ਚੁੱਕਿਆ, ਕਹਿੰਦਾ ਮੁੱਖ ਮੰਤਰੀ ਸਾਹਿਬ ਗੱਲ ਕਰਨਾ ਚਾਹੁੰਦੇ ਆ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਉਹਨਾਂ ਨੂੰ ਕਹੋ ਕਰ ਲਓ ਫੋਨ। ਮੈਨੂੰ ਫੋਨ ਆਇਆ, 15 ਮਿੰਟ ਮੇਰੇ ਨਾਲ ਗੱਲ ਹੋਈ, 5 ਮਿੰਟ ਉਹਨਾਂ ਨੇ ਮੇਰੀ ਤਾਰੀਫ ਤੇ ਲਾਏ। ਕਹਿੰਦਾ ਵਧੀਆ ਮੁੰਡਾ ਹੈ, ਪੰਜਾਬ ਨੂੰ ਤੇਰੇ ਵਰਗੇ ਨੌਜਵਾਨਾਂ ਦੀ ਲੋੜ ਹੈ, ਇਮਾਨਦਾਰ ਪਰਿਵਾਰ ਚੋਂ, ਮੈਂ ਜਾਣਨਾ ਤੇਰੇ ਬਜ਼ੁਰਗਾਂ ਨੂੰ। ਔਰ ਮੇਰੇ ਇੱਕੋ ਹੀ ਲਫ਼ਜ਼ ਸੀ, ਮੈਂ ਕਿਹਾ ਭਗਵੰਤ ਮਾਨ ਜੀ, ਮੈਂ ਸਰਦਾਰ ਕਰਤਾਰ ਸਿੰਘ ਪਾਹੜੇ ਦਾ ਪੁੱਤਰ ਹਾਂ ਔਰ ਜਿਸ ਪਾਰਟੀ 'ਚ ਗਿਆ, ਜਿਨ੍ਹਾਂ ਲੀਡਰਾਂ ਦੇ ਨਾਲ ਲੱਗਿਆ, ਉਹ ਵੀ ਇਮਾਨਦਾਰ ਨੇ। ਤੇ ਜੇ ਮੈਂ ਇਮਾਨਦਾਰ ਹਾਂ ਤੇ ਠੋਕ ਕੇ ਤੇਰੇ ਇੱਥੇ ਅੜਿਆ ਹੋਇਆ ਤੇਰੇ ਅੱਗੇ। ਉੱਥੇ ਸਾਰੀ ਪੁਲਿਸ ਸੀ, ਇਹੋ ਲਫ਼ਜ਼ ਅਸੀਂ ਕਹੇ, ਕਿਉਂਕਿ ਅਸੀਂ ਇਮਾਨਦਾਰ ਲੋਕ ਆ ਜਿੰਨੇ ਬੈਠੇ ਆ, ਕੰਮ ਕਰਦੇ ਆ ਅਸੀਂ। ਔਰ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਕਿਹਾ, ਕਹਿੰਦੇ ਇੱਕ ਬੇਨਤੀ ਆ। ਮੈਂ ਕਿਹਾ ਤੁਸੀਂ ਮੇਰੇ ਨਾਲ ਵੱਡੇ ਹੋ, ਹੁਕਮ ਕਰੋ, ਸਾਨੂੰ ਪਰਿਵਾਰ ਨੇ ਲਿਆਕਤ ਦਿੱਤੀ ਆ ਬੋਲਣ ਦੀ।
ਔਰ ਕਹਿੰਦੇ ਕਿ ਤੁਸੀਂ ਉੱਥੇ ਨਾ ਆਇਓ, ਅਸੀਂ ਬੱਸ ਸਟੈਂਡ ਦਾ ਉਦਘਾਟਨ ਨਹੀਂ ਕਰਦੇ। ਮੈਂ ਕਿਹਾ ਜੀ ਤੁਹਾਡੀ ਜ਼ਬਾਨ ਹੋ ਗਈ? ਕਹਿੰਦੇ ਜ਼ਬਾਨ ਹੋ ਗਈ। ਮੈਂ ਕਿਹਾ ਜੀ ਮੈਂ ਨਹੀਂ ਆਉਂਦਾ, ਆਪਣੀ ਪੁਲਿਸ ਵਾਪਸ ਭੇਜ ਦਿਓ, ਨਹੀਂ ਤੇ ਇਹ ਮੈਨੂੰ ਨਹੀਂ ਡੱਕ ਸਕਦੀ। ਔਰ ਉਸ ਤੋਂ ਬਾਅਦ ਇਹਨਾਂ ਨੇ ਜ਼ਬਾਨ ਕੀਤੀ। 1:30 ਵਜੇ ਜਦੋਂ ਚੌਪਰ ਬੱਸ ਸਟੈਂਡ 'ਚ ਉਤਰਿਆ, ਦੋਹਰੇ ਫੋਨ ਆਇਆ ਮੈਨੂੰ, ਕਹਿੰਦੇ ਜੀ ਅਸੀਂ ਬੱਸ ਸਟੈਂਡ ਤੋਂ ਮੇਰੇ ਖਿਆਲ 50 ਫੁੱਟ ਦੀ ਦੂਰੀ ਤੇ ਉਹ ਪੱਥਰ ਲਾਇਆ ਸੀਗਾ। ਕਹਿੰਦੇ ਕੇਜਰੀਵਾਲ ਸਾਹਿਬ ਕਹਿੰਦੇ ਬੱਸ ਸਟੈਂਡ ਬਾਜਵਾ ਸਾਹਿਬ ਬਹੁਤ ਸੋਹਣਾ, ਮੈਂ ਵੇਖਣਾ, ਤੇ ਅਸੀਂ ਉਦਘਾਟਨ ਨਹੀਂ ਕਰਾਂਗੇ। ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਜ਼ਬਾਨ ਵੀ ਕੋਈ ਚੀਜ਼ ਹੁੰਦੀ ਆ। ਔਰ ਮੈਨੂੰ ਪੁੱਛ ਕੇ, ਉਹਨਾਂ ਨੂੰ ਪਤਾ ਸੀ ਇਹਦਾ ਘਰ ਬਿਲਕੁਲ ਨਾਲ ਹੈ, ਇਹਨੇ ਬੁਲਟ ਫੜ ਕੇ ਆ ਜਾਣਾ। ਮੈਨੂੰ ਫੋਨ ਕਰਕੇ ਤੇ ਜਦੋਂ ਲਾਗੇ ਗਏ, ਪਰਦਾ ਪਰੇ ਕਰਤਾ। ਯਾਰ ਕਮਾਲ ਹੋ ਗਈ। ਇਹਦਾ ਮਤਲਬ ਕੀ ਹੈ? ਮੈਂ ਇਹ ਗੱਲ ਇਸ ਕਰਕੇ ਸੁਣਾਈ ਆ, ਇਸ ਕਰਕੇ ਨਹੀਂ ਕਿ ਪਾਹੜਾ ਬੜਾ ਤਗੜਾ ਲੀਡਰ ਆ। ਪਾਹੜਾ ਇਸ ਕਰਕੇ ਸੀ, ਇਮਾਨਦਾਰੀ ਸੀ। ਇਮਾਨਦਾਰੀ ਨਾਲ ਬੜੇ ਬੜੇ ਵੱਡੇ ਹੰਕਾਰ ਟੁੱਟ ਜਾਂਦੇ ਆ। ਜਿਹੜਾ ਬੰਦਾ ਇਮਾਨਦਾਰ ਆ, ਉਹਨੂੰ ਕੋਈ ਨੱਪ ਨਹੀਂ ਸਕਦਾ, ਯਾਦ ਰੱਖਿਓ ਮੇਰੀ ਗੱਲ। ਔਰ ਜਿਸ ਬੰਦੇ 'ਚ ਇਮਾਨਦਾਰੀ ਨਹੀਂ, ਜਿਹੜਾ ਹਜ਼ਾਰ ਹਜ਼ਾਰ ਤੇਲ ਪਾ ਕੇ ਗੱਡੀਆਂ ਜਾਂਦਾ, ਦੁਰ ਲਾਹਨਤ ਇਹੋ ਜਿਹੇ ਬੰਦਿਆਂ ਦੀ ਲੀਡਰੀ ਕਰਨ ਦੀ। ਫਿੱਟੇ ਮੂੰਹ ਮੈਂ ਕਹਿੰਦਾ ਇਹੋ ਜਿਹੇ ਲੀਡਰਾਂ ਦਾ, ਚਾਹੇ ਪੰਜਾਬ ਦੇ ਕਿਸੇ ਕੋਨੇ 'ਚ ਵੀ ਹੋਣ। ਸਾਡੇ ਲੋਕ, ਅੱਜ ਜੇ ਤੁਸੀਂ ਇੱਥੇ ਬੈਠੇ ਹੋ ਔਰ ਇਸੇ ਕਰਕੇ ਆ ਸਟੇਜ ਸਜੀ ਹੋਈ ਆ, ਤੁਹਾਡੇ ਤੋਂ ਬਗੈਰ ਇਹ ਸਟੇਜ ਕਿਸੇ ਕੰਮ ਦੀ ਨਹੀਂ। ਵਰਕਰ ਸਾਡੀ ਰੀੜ੍ਹ ਦੀ ਹੱਡੀ ਨੇ, ਵਰਕਰ ਸਾਡੀ ਜਾਨ ਹੈ। ਨੌਜਵਾਨ MLA ਲੋਕਾਂ ਨੇ ਦੂਜੀ ਵਾਰ ਜਿਤਾਇਆ, ਇੱਕੋ ਮਨਸ਼ਾ ਕਿ ਸਾਡਾ ਇਲਾਕਾ ਤਰੱਕੀ ਕਰੇ, ਅਸੀਂ ਉਹ ਕੰਮ ਕਰੀਏ ਜਿਹੜੇ ਕਿਸੇ ਨੇ ਨਹੀਂ ਕੀਤੇ, ਵਧੀਆ ਕੰਮ ਕਰਕੇ ਅਸੀਂ ਆਪਣੇ ਇਲਾਕੇ ਨੂੰ ਇੱਕ ਨੰਬਰ ਬਣਾਈਏ। ਸਾਡੇ ਮਨ 'ਚ ਖੁਆਇਸ਼ ਆ, ਇਹਨਾਂ ਦੀ ਖੁਆਇਸ਼ ਬਲੈਂਡਰ ਪ੍ਰਾਈਡ ਤੱਕ, ਇਹਨਾਂ ਦੀ ਖੁਆਇਸ਼ 1500 ਤੇਲ ਤੱਕ, ਇਹਨਾਂ ਦੀ ਖੁਆਇਸ਼ ਮਹੀਨਾ ਬੰਨ੍ਹਣ ਦੀ ਆ, ਚਾਹੇ SHO ਨਾਲ ਬੰਨ੍ਹ ਲਓ, ਚਾਹੇ ਤਹਿਸੀਲਦਾਰ ਨਾਲ ਬੰਨ੍ਹ ਲਓ। ਪਰ ਇੱਕ ਗੱਲ ਜ਼ਰੂਰ ਹੈ ਕਿ ਸਮਾਂ ਆਉਣ ਤੇ ਮੈਨੂੰ ਇਹ ਨਹੀਂ ਪਤਾ, ਮੈਨੂੰ ਫਿਰ ਕਈ ਵਾਰ ਕਹਿ ਦਿੰਦੇ ਆ ਲੀਡਰ, ਬਾਜਵਾ ਸਾਹਿਬ ਬੈਠੇ ਆ ਸਾਡੇ ਸੀਨੀਅਰ, ਵੜਿੰਗ ਸਾਹਿਬ ਬੈਠੇ ਆ, ਸੁਖਜਿੰਦਰ ਸਿੰਘ ਰੰਧਾਵਾ ਜੀ, ਮੈਡਮ ਬੈਠੇ ਆ, ਪਰ ਇੱਕ ਗੱਲ ਪੱਲੇ ਬੰਨ੍ਹ ਲਈਏ, ਸਾਨੂੰ ਤੁਹਾਨੂੰ ਚਾਰ ਚਾਰ ਪੰਜ ਪੰਜ ਵਾਰ ਲੋਕਾਂ ਬਾਜਵਾ ਸਾਹਿਬ ਜਿਤਾਇਆ, ਅਸੀਂ ਅਜੇ ਤੁਹਾਡੇ ਪਿੱਛੇ ਪਿੱਛੇ ਆ, ਪਰ ਜੋ ਤੁਸੀਂ ਜਿਸ ਰਸਤੇ ਤੇ ਚੱਲੇ ਹੋ ਇਮਾਨਦਾਰੀ ਦੇ ਨਾਲ, ਤੁਹਾਨੂੰ ਇਲਾਕੇ ਦੇ ਲੋਕ ਪਿਆਰ ਕਰਦੇ ਆ। ਔਰ ਜਿਹੜੇ ਅੱਗੇ ਤੁਸੀਂ ਬੂਟੇ ਲਾਏ ਆ, ਪਰਮਾਤਮਾ ਕੋਲੋਂ ਡਰ ਕੇ ਕਹਿੰਦੇ ਆ, ਜਿਹੜੀ ਤੁਸੀਂ ਦਸਤਾਰ ਸਾਡੇ ਸਿਰ ਤੇ ਰੱਖੀ ਆ ਕਾਂਗਰਸ ਪਾਰਟੀ ਦੀ, ਇਸੇ ਤਰ੍ਹਾਂ ਇਮਾਨਦਾਰੀ ਨਾਲ ਮਿਹਨਤ ਕਰਕੇ ਇਹਨਾਂ ਦੇ ਚਰਨਾਂ 'ਚ ਝੁਕ ਸਕਦਾ ਸਾਡਾ ਸਿਰ, ਤੇ ਵਿਰੋਧੀਆਂ ਦੇ ਅੱਗੇ ਸਿਰ ਅਸੀਂ ਕਦੇ ਨਾ ਝੁਕਾਇਆ, ਨਾ ਝੁਕਾਵਾਂਗੇ। ਸਮਾਂ ਆਉਣ ਤੇ ਜਿਹੜੇ ਅੱਜ ਤੰਗੀਆਂ ਦਿੰਦੇ ਫਿਰਦੇ ਆ, ਜਿਹੜੇ ਇਹ ਸਮਝਦੇ ਆ ਕਿ ਕਾਂਗਰਸ ਦੇ ਵਰਕਰ ਦੀ ਬਾਂਹ ਮਰੋੜ ਲਾਂਗੇ, ਕਾਂਗਰਸ ਦਾ ਵਰਕਰ ਐਡਾ ਮਾੜਾ ਨਹੀਂ। ਜਿੱਦਣ ਕਿਤੇ ਕਾਂਗਰਸ ਦੇ ਵਰਕਰ ਨਾਲ ਪੇਚਾ ਐਦਾਂ ਕਿਤੇ ਪਾ ਲਿਆ ਨਾ ਇਹਨਾਂ ਨੇ, ਮੈਂ ਤਾਂ ਇੱਕੋ ਗੱਲ ਕਹਿਣਾ ਬਾਊ ਜੀ, ਮੈਂ ਤੇ ਇਸੇ ਕੰਮ ਤੇ ਆ ਕਿ ਵਰਕਰ ਮਗਰ ਜ਼ਿਲ੍ਹਾ ਪ੍ਰਧਾਨ ਬਤੌਰ ਡਿਊਟੀ ਵੀ ਬਣਦੀ ਆ। ਵੈਸੇ ਤੇ ਤੁਸੀਂ ਬੜੇ ਤਰੀਕੇ ਹੋ, ਤੁਹਾਡੀ ਵੀ ਉਹ ਮੋਬਾਈਲ ਦੇ ਮੈਸੇਜ ਨੇ ਵਖਤ ਪਾਇਆ ਹੁੰਦਾ ਸਾਰੇ ਦਫ਼ਤਰਾਂ 'ਚ।
ਪਰ ਜੇ ਕਿਤੇ ਲੋੜ ਪਵੇ, ਆ ਜਿੰਨੇ ਜ਼ਿਲ੍ਹਾ ਗੁਰਦਾਸਪੁਰ ਦੇ ਅਸੀਂ ਸਾਰੇ ਇਕੱਠੇ ਆ, ਇੱਕ ਵਹਿਮ ਦਿਮਾਗ ਚੋਂ ਕੱਢ ਦੋ ਕਿ ਕਾਂਗਰਸ ਦੀ ਸਰਕਾਰ ਸ਼ਾਇਦ ਇਸ ਕਰਕੇ ਨਹੀਂ ਆਉਣੀ ਕਿ ਅਸੀਂ ਵੱਖਰੇ ਆ। ਕੋਈ ਵੱਖਰਾ ਨਹੀਂ, ਕਾਂਗਰਸ ਨੈਸ਼ਨਲ ਪਾਰਟੀ ਹੈ। ਜਿਹੜਾ ਵੱਖਰਾ ਹੋਊ ਉਹ ਬਾਹਰ ਜਾਏਗਾ ਤੇ ਜਿਹੜੇ ਕਾਂਗਰਸ ਦੀ ਗੱਲ ਕਰਨਗੇ ਉਹ ਇਕੱਠੇ ਰਹਿ ਕੇ ਸਰਕਾਰ ਬਣਾਉਣਗੇ। ਵਹਿਮ ਕੱਢ ਦਿਓ ਤੁਸੀਂ। ਸਰਕਾਰ 2027 ਚ ਕਾਂਗਰਸ ਪਾਰਟੀ ਦੀ ਬਣਨੀ ਹੈ, ਲਿਖ ਕੇ ਰੱਖ ਲਿਓ ਮੇਰੀ ਗੱਲ। ਮਾੜੇ ਮੋਟੇ ਜਿਹੜੀਆਂ ਲੜਾਈਆਂ ਉਸੇ ਪਾਰਟੀ 'ਚ ਚੱਲਦੀ ਹੈ ਜਿੱਥੇ ਆਵਾਜ਼ ਚੱਕਣ ਦੀ ਜੁਰਤ ਹੋਵੇ ਤੇ ਜਿੱਥੇ ਮੌਕਾ ਦਿੱਤਾ ਜਾਵੇ ਪਾਰਟੀ 'ਚ। ਤੁਸੀਂ ਝਾੜੂ ਵਾਲਿਆਂ 'ਚ ਬੋਲ ਲਓ, ਤੁਸੀਂ ਬੀਜੇਪੀ 'ਚ ਬੋਲ ਲਓ, ਕੋਈ ਬਿਆਨ ਨਹੀਂ ਦੇ ਸਕਦਾ ਪੁੱਛੇ ਬਗੈਰ। ਇੱਥੇ ਜਿਹੜਾ ਮਰਜ਼ੀ ਬੋਲ ਸਕਦਾ, ਪਰ ਜਦੋਂ ਸਮਾਂ ਆਉਣਾ, ਜਦੋਂ ਉੱਤੋਂ ਘੰਟੀ ਖੜਕਣੀ ਹੈ ਪਾਰਟੀ ਦੀ ਕਿ ਵਰਕਰਾਂ ਨੂੰ ਧਿਆਨ ਰੱਖ ਕੇ ਹੋਏ ਸਾਰੇ ਇਕੱਠੇ ਹੋ ਜਾਓ, 2027 ਦੀ ਅਸੀਂ ਸਰਕਾਰ ਬਣਾਉਣੀ ਆ। ਅਵੱਸ਼ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ 2-4 ਮਹੀਨਿਆਂ ਦੇ ਅੰਦਰ ਦੇਖੋਗੇ, ਹਰ ਘਰ, ਹਰ ਆਵਾਜ਼, ਹਰ ਗਲੀ ਦੇ ਵਿੱਚ ਇੱਕੋ ਆਵਾਜ਼ ਹੋਏਗੀ, ਕਾਂਗਰਸ ਇਕੱਠੀ ਹੋ ਗਈ ਹੈ ਤੇ 2027 ਕਾਂਗਰਸ ਪਾਰਟੀ ਦੀ ਤੇ ਤੁਹਾਡੀ ਸਰਕਾਰ ਬਣੇਗੀ। ਇਹ ਗੱਲ ਯਾਦ ਰੱਖਿਓ ਮੇਰੀ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਸਾਡੇ ਸਤਿਕਾਰਯੋਗ ਸੀਨੀਅਰ ਲੀਡਰਾਂ ਨੇ ਵੀ ਬੋਲਣਾ, ਇਹੋ ਉਮੀਦ ਕਰਦਾ ਕਿ ਅਸੀਂ ਸਾਰੇ ਹੀ ਇਕੱਠੇ ਹੋ ਕੇ ਆਪਣੀ ਲੀਡਰਸ਼ਿਪ ਦਾ ਸਾਥ ਦਈਏ, 27 ਦੀ ਲੜਾਈ ਲੜੀਏ ਤੇ ਰਲ ਮਿਲ ਕੇ ਅਸੀਂ ਆਪਣੇ ਇਲਾਕੇ ਦਾ, ਆਪਣੇ ਪੰਜਾਬ ਦਾ ਵਿਕਾਸ ਕਰੀਏ ਤੇ ਇਸੇ ਤਰ੍ਹਾਂ ਸਾਡੀ ਕਾਂਗਰਸ ਅੱਗੇ ਵਧਦੀ ਰਹੇ। ਇੱਕ ਵਾਰ ਫੇਰ ਮੈਡਮ ਅਰੁਣਾ ਚੌਧਰੀ ਜੀ, ਬਾਊ ਅਸ਼ੋਕ ਚੌਧਰੀ ਜੀ ਨੂੰ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਕਿ ਇੰਨੀ ਗਰਮੀ ਦੇ ਵਿੱਚ ਵੀ ਸਾਰੇ ਲੋਕ ਤੁਹਾਡੇ ਇਲਾਕੇ ਦੇ ਇੱਥੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ ਭਾਰਤ।